ਬਾਂਹ ਸਿੱਖਾਂ ਦੀ ਸਿੱਖਾਂ ਨੇ ਹੀ ਫੜੀ ਆ।
ਜਲੰਧਰੋਂ ਆਏ ਆਪਾਂ ਖਾਂਬਰਾ ਚਰਚ ਤੋਂ।
ਆ ਜਿਹੜੇ ਈਸਾਈ ਯਿਸੂ ਮਸੀਹ ਵਾਲੇ ਕਹਿੰਦੇ ਸੀ ਨਾ ਬਈ ਸਿੱਖਾਂ ਦੇ ਘਰੋਂ ਪ੍ਰਸ਼ਾਦਾ ਤੇ ਗੁਰੂ ਨਾਨਕ ਦੇ ਘਰੋਂ ਜਾ ਕੇ ਲੰਗਰ ਨਾ ਛਕੋ।
ਜਿਹੜੇ ਵੀ ਲੋਕ ਧਰਮ ਦਾ ਨਾਮ ਲੈ ਕੇ ਜਾਂ ਜਾਤ ਦਾ ਨਾਮ ਲੈ ਕੇ ਕੋਈ ਵਿਤਕਰਾ ਕਰਨਗੇ, ਔਰ ਜਿਹੜਾ ਕੋਈ ਧਰਮ ਜਾਤ ਨੂੰ ਲੈ ਕੇ ਟਾਰਗੇਟ ਕਰੇਗਾ, ਉਹ ਤੇ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ।
ਈਸਾਈ ਵਾਲੇ ਉਹ ਕਿੱਥੇ ਗਏ ਸ਼ੈਤਾਨ ਜਿਹੜੇ ਸਿਰ ਦੇ ਉੱਤੇ ਹੱਥ ਰੱਖ ਕੇ ਫੂਕਾਂ ਮਾਰ ਕੇ ਕਹਿੰਦੇ ਸੀ ਵੀ ਕੈਂਸਰ ਦੂਰ ਕਰ ਦਿਆਂਗੇ, ਰੋਕ ਲਓ ਹੜ੍ਹ ਜੇ ਰੋਕੇ ਜਾਂਦੇ ਤੇ।
ਤੇ ਮਸੀਹ ਲੋਕਾਂ ਦੇ ਉਹ ਪਾਦਰੀ ਕਿੱਥੇ ਨੇ ਜਿਹੜੇ ਮਦਦ ਕਰਦੇ ਸੀਗੇ? ਇਹ ਵੀਡੀਓ ਲਗਾਤਾਰ ਕਈ ਲੋਕ ਪਾ ਰਹੇ, ਤੁਸੀਂ ਕੀ ਕਹਿਣਾ ਚਾਹੋਗੇ? ਮਸੀਹ ਲੋਕ ਕਰਦੇ ਕਿ ਨਹੀਂ ਕੁਝ?
ਹੋਰ ਬਹੁਤ ਜੀ, ਬਹੁਤ ਜ਼ਿਆਦਾ ਕਰ ਰਹੇ ਆ, ਜਿੰਨੇ ਜੋਗੇ ਹੈਗੇ ਬਹੁਤ ਜ਼ਿਆਦਾ ਕਰ ਰਹੇ ਨੇ, ਬਹੁਤ ਜ਼ਿਆਦਾ।
ਤੇ ਰਾਸ਼ਨ ਕਿਵੇਂ ਆ ਰਿਹਾ ਤੁਹਾਡੇ ਏਰੀਆ ਦੇ ਵਿੱਚ?
ਮੈਂ ਇੱਕ ਟਰਾਲੀ ਤਾਂ ਹੁਣ ਆਈ, ਮੈਂ ਸੜਕ ਤੇ ਵੇਖੀ ਆ ਮਸੀਹ Ankur Narula ਸਾਹਿਬ ਜੀ, Ankur Narula.
ਕਿਹੜੀ ਕਿੰਨਾ ਦੀ ਆਈ ਹੈ ਟਰਾਲੀ? ਉਹ ਕਿੰਨਾ ਦੀ ਆਈ?
Punjab ਇਸ ਵੇਲੇ ਹੜ੍ਹਾਂ ਦੀ ਮਾਰ ਝੱਲ ਰਿਹਾ ਹੈ ਤੇ ਇਸੇ ਵਿਚਾਲੇ ਜਿੱਥੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਵੱਖੋ ਵੱਖਰੇ ਧਰਮਾਂ ਦੇ ਵੱਲੋਂ, ਵੱਖੋ ਵੱਖਰੇ ਵਰਗਾਂ ਦੇ ਵੱਲੋਂ ਸੇਵਾ ਨਿਭਾਈ ਜਾ ਰਹੀ ਹੈ, ਪਰ ਕੁਝ ਸ਼ਰਾਰਤੀ ਅਨਸਰਾਂ ਦੇ ਵੱਲੋਂ ਸੋਸ਼ਲ ਮੀਡੀਆ ਤੇ ਈਸਾਈ ਭਾਈਚਾਰੇ ਨੂੰ ਲੰਗਰ ਦੇ ਕੇ ਤਾਨੇ ਮਿਹਣੇ ਦਿੱਤੇ ਜਾ ਰਹੇ ਨੇ। ਦੱਸ ਦਈਏ ਕਿ ਇਸੇ ਦਰਮਿਆਨ ਜਿੱਥੇ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਵਾਇਰਲ ਹੋਈ ਹੈ, ਜਿੱਥੇ ਈਸਾਈ ਭਾਈਚਾਰੇ ਨੂੰ ਲੰਗਰ ਦੇ ਨਾਮ ਤੇ ਕਾਫੀ ਤੰਜ ਕੱਸੇ ਜਾ ਰਹੇ ਨੇ, ਜਿਸ ਦੇ ਵਿੱਚ ਇਹ ਕਿਹਾ ਗਿਆ ਹੈ ਕਿ ਇਹ ਜਿਹੜਾ ਲੰਗਰ ਹੈ ਇਹ ਪੰਜਾਬੀ ਲਾਉਂਦੇ ਨੇ। ਹਾਲਾਂਕਿ ਉਧਰ ਦੂਜੇ ਪਾਸੇ ਈਸਾਈ ਭਾਈਚਾਰੇ ਦੇ ਵੱਲੋਂ ਵੀ ਇਸ ਦਾ ਫਿਰ ਜਵਾਬ ਦਿੱਤਾ ਗਿਆ। ਦੱਸ ਦਈਏ ਕਿ ਜਿੱਥੇ ਇੱਕ ਪਾਸੇ ਈਸਾਈ ਭਾਈਚਾਰਾ ਵੀ ਵੱਖੋ ਵੱਖਰੀਆਂ ਥਾਵਾਂ ਤੇ ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਅ, ਸੇਵਾ ਕਰ ਰਿਹਾ ਤੇ Ankur Narula ਤੇ ਉਹਨਾਂ ਦੀ ਟੀਮ ਦੇ ਵੱਲੋਂ ਵੀ ਲਗਾਤਾਰ ਜਿਹੜੀ ਰਾਸ਼ਨ ਸਮੱਗਰੀ ਉਹ ਪਹੁੰਚਾਈ ਜਾ ਰਹੀ ਹੈ ਤੇ ਇਸੇ ਨੂੰ ਲੈ ਕੇ ਜਿੱਥੇ ਈਸਾਈ ਭਾਈਚਾਰੇ ਦੇ ਜਿਹੜੇ ਅ, ਲੀਡਰ ਨੇ ਉਹਨਾਂ ਦਾ ਇਹ ਕਹਿਣਾ ਹੈ ਕਿ ਨਾ ਸਿਰਫ ਹੁਣ ਪੰਜਾਬ ਬਲਕਿ ਇਸ ਤੋਂ ਪਹਿਲਾਂ ਕੇਰਲਾ ਦੇ ਵਿੱਚ ਜਦੋਂ ਕੁਦਰਤੀ ਆਪਦਾ ਆਉਂਦੀ ਹੈ ਉਸ ਵੇਲੇ ਵੀ, ਕਰੋਨਾ ਮਹਾਮਾਰੀ ਦੇ ਸਮੇਂ ਵੀ Ankur Narula ਤੇ ਈਸਾਈ ਭਾਈਚਾਰੇ ਦੇ ਵੱਲੋਂ ਲਗਾਤਾਰ ਅਜਿਹੀ ਸੇਵਾ ਜਿਹੜੀ ਹੈ ਨਿਭਾਈ ਗਈ ਸੀ ਤੇ ਹੁਣ ਵੀ ਨਿਭਾਈ ਜਾ ਰਹੀ ਹੈ। ਇਸ ਨੂੰ ਲੈ ਕੇ ਸੋਸ਼ਲ ਮੀਡੀਆ ਤੇ ਜਿਹੜੀ ਵੀਡੀਓ ਵਾਇਰਲ ਹੋਈ ਉਸ ਨੂੰ ਲੈ ਕੇ ਵੀ ਉਹਨਾਂ ਜਵਾਬ ਦਿੱਤਾ।
ਸੋ ਜਿੱਦਾਂ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਪੰਜਾਬ ਦੇ ਵਿੱਚ ਇੱਕ ਬਹੁਤ ਇੱਕ ਵੱਡੀ ਜਿਹੜੀ ਮੁਸੀਬਤ ਸਾਡੇ ਉੱਪਰ ਪਈ ਆ, ਜਿਹੜਾ ਹੜ੍ਹ ਆ ਚੁੱਕਾ ਸਾਰੇ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ ਪਾਣੀ ਦੇ ਨਾਲ। ਇਹ ਸੇਵਾ ਜਿਹੜੀ ਅਸੀਂ ਤਿਆਰ ਕੀਤੀ ਆ, ਔਰ ਇਹ ਅੱਜ ਤੋਂ ਨਹੀਂ, ਅੱਜ ਤੋਂ ਜਦੋਂ ਦਾ ਬਾਰਿਸ਼ਾਂ ਸ਼ੁਰੂ ਹੋਈਆਂ, ਅੱਜ ਦਸ ਦਿਨ ਹੋ ਗਏ ਅਸੀਂ ਜਿਹੜਾ ਰਾਸ਼ਨ ਇਹ ਵੰਡ ਰਹੇ ਆ। ਔਰ ਰੂਟੀਨ ਦੇ ਵਿੱਚ ਵੀ ਜਿਹੜਾ ਵਾ ਪੰਜ ਹਜ਼ਾਰ ਪਰਿਵਾਰ ਨੂੰ ਖਾਂਬਰਾ ਚਰਚ ਜਿਹੜੀ ਆ ਹਰ ਮਹੀਨੇ ਰਾਸ਼ਨ ਦਿੰਦੀ ਆ। ਅਗਰ ਪਿਛਲੇ ਸਮੇਂ ਦੀ ਗੱਲ ਕਰ ਲਈਏ ਵੀ ਜਦੋਂ ਕੇਰਲਾ ਦੇ ਵਿੱਚ ਬਾੜ੍ਹ ਆਈ, ਉਦੋਂ ਵੀ ਦੋ ਕਰੋੜ ਰੁਪਏ ਦਾ ਰਾਸ਼ਨ ਜਿਹੜਾ Pastor Ankur Yusuf Narula ਜੀ ਨੇ ਭੇਜਿਆ, ਖਾਂਬਰਾ ਚਰਚ ਨੇ ਭੇਜਿਆ। ਔਰ ਉਸ ਤੋਂ ਬਾਅਦ ਅਗਰ ਅਸੀਂ ਕਰੋਨਾ ਮਹਾਮਾਰੀ ਦੀ ਗੱਲ ਕਰ ਲਈਏ, ਕਰੋਨਾ ਦੇ ਵਿੱਚ ਵੀ ਬਹੁਤ ਵੱਡੀ ਗਿਣਤੀ ਦੇ ਵਿੱਚ oxygen concentrator, oximeter, sanitizer, mask ਵਗੈਰਾ ਦੀ ਸੇਵਾ ਕੀਤੀ ਔਰ ਰਾਸ਼ਨ ਦੀ ਬਹੁਤ ਵੱਡੀ ਸੇਵਾ ਕੀਤੀ ਪੂਰੇ ਪੰਜਾਬ ਦੇ ਵਿੱਚ। ਅਗਰ ਅੱਜ ਪੰਜਾਬ ਦੇ ਵਿੱਚ ਕੋਈ ਮੁਸੀਬਤ ਪਈ ਆ ਤੇ ਕ੍ਰਿਸਚੀਅਨ ਭਾਈਚਾਰਾ ਪੂਰਾ ਡਟ ਕੇ ਨਾਲ ਖੜਾ ਵਾ। ਅਪੋਸਟਲ ਅੰਕੁਰ ਯੂਸਫ ਨਰੂਲਾ ਜੀ ਜਿਹੜੇ ਨੇ ਉਹ ਨਾਲ ਖੜੇ ਨੇ, ਉਹਨੇ ਸਾਨੂੰ ਦਿਸ਼ਾ ਨਿਰਦੇਸ਼ ਦਿੱਤੇ ਨੇ, ਪੂਰੀਆਂ ਟੀਮਾਂ ਬਣਾ ਕੇ ਉਹਨਾਂ ਨੇ ਇਹ ਕਿਹਾ ਵੀ ਸਾਰਿਆਂ ਨੂੰ ਜਿਹੜਾ ਵਾ ਰਾਸ਼ਨ ਦੇਵੋ, ਕਿਸੇ ਨੂੰ ਕੋਈ ਕਮੀ ਨਹੀਂ ਹੋਣੀ ਚਾਹੀਦੀ। ਸਾਡੀਆਂ ਟੀਮਾਂ ਪੰਜਾਬ ਦੇ ਪੂਰੇ ਹਰ ਇੱਕ ਕੋਨੇ ਦੇ ਵਿੱਚ ਹੈ, ਜਿੱਦਾਂ ਗੁਰਦਾਸਪੁਰ ਦੇ ਵਿੱਚ ਖਾਸ ਕਰਕੇ ਵੇਖ ਲਈਏ, ਡੇਰਾ ਬਾਬਾ ਨਾਨਕ ਦੇ ਵਿੱਚ ਵੇਖ ਲਈਏ, ਅਜਨਾਲਾ ਦੇ ਵਿੱਚ, ਰਮਦਾਸ ਦੇ ਵਿੱਚ, ਜਿੱਦਾਂ ਫਾਜ਼ਿਲਕਾ ਦੇ ਵਿੱਚ, ਫਿਰੋਜ਼ਪੁਰ ਦੇ ਵਿੱਚ, ਔਰ ਖੁਦ ਅੱਜ ਮੈਂ ਵੀ ਸੁਲਤਾਨਪੁਰ ਲੋਧੀ ਜਾ ਰਿਹਾ। ਉੱਥੇ ਜਾ ਕੇ ਸਾਡੇ ਲੋਕ ਜਿਹੜੇ ਨੇ ਬੋਟਾਂ ਦੇ ਵਿੱਚ ਸਾਡੇ ਵਲੰਟੀਅਰ ਸੇਵਾ ਕਰ ਰਹੇ ਨੇ, ਉਹ ਇਹ ਧਰਮ ਜਾਤ ਤੋਂ ਉੱਠ ਕੇ ਅਸੀਂ ਸੇਵਾ ਕਰ ਰਹੇ ਹਾਂ। ਇਹ ਬਿਲਕੁਲ ਮਾਨਵਤਾ ਦੀ ਸੇਵਾ ਵਾ। ਇਹ Pastor Ankur Yusuf Narula ਜੀ ਦੇ ਮਨ 'ਚ ਇਹ ਦਰਦ ਸੀ ਵੀ ਮੇਰੇ ਜਿਹੜੇ ਪੰਜਾਬ ਦੇ ਲੋਕ ਨੇ, ਮੇਰੇ ਜਿਹੜੇ ਭੈਣ ਭਰਾ ਵਾ, ਕੋਈ ਵੀ ਭੁੱਖਾ ਨਹੀਂ ਸੋਣਾ ਚਾਹੀਦਾ। ਔਰ ਸਾਡੀਆਂ ਸਾਰੀਆਂ ਕ੍ਰਿਸਚੀਅਨ ਜਥੇਬੰਦੀਆਂ ਜਿੰਨੀਆਂ ਵੀ ਆ, ਸਾਡੇ ਲੋਕ ਸੇਵਾ ਕਰ ਰਹੇ ਨੇ। ਸਾਨੂੰ ਤੁਹਾਨੂੰ ਦੇਖਣ ਨੂੰ ਮਿਲੇਗਾ ਵੀ ਰੋਡ ਤੇ ਸਾਡੇ ਲੋਕ ਜਿਹੜੇ ਆ ਨਿਰਪੱਖ ਹੋ ਕੇ ਸੇਵਾ ਕਰ ਰਹੇ ਨੇ।
ਗੱਲ ਕਰੀਏ ਤਾਂ ਹੁਣ ਜਲੰਧਰ ਜ਼ਿਲ੍ਹੇ 'ਚ ਵੀ ਪਾਣੀ ਜਿਹੜਾ ਵੱਧਦਾ ਜਾ ਰਿਹਾ ਹੈਗਾ, ਤੇ ਇੱਥੇ ਕੀ ਕੀ ਡਿਮਾਂਡਸ ਆਈਆਂ ਨੇ ਜਾਂ ਕੋਈ ਗੱਲਬਾਤ ਹੋਈ ਪ੍ਰਸ਼ਾਸਨ ਨੇ ਜਲੰਧਰ ਜ਼ਿਲ੍ਹੇ ਨੂੰ ਲੈ ਕੇ?
ਹਾਂਜੀ, ਮੇਰੀ ਡੀਸੀ ਸਾਹਿਬ ਨਾਲ ਗੱਲ ਹੋਈ ਸੀ। ਡੀਸੀ ਸਾਹਿਬ ਪੂਰੇ ਇੰਤਜ਼ਾਮ ਆਪਣੇ ਕਰ ਰਹੇ ਆ, ਪ੍ਰਸ਼ਾਸਨ ਨਾਲ ਸਾਡੀ ਮੀਟਿੰਗਾਂ ਚੱਲ ਰਹੀਆਂ। ਕੱਲ ਮੈਂ ਡੀਜੀਪੀ ਸਾਹਿਬ ਦੇ ਨਾਲ ਔਰ ਚੀਫ ਸੈਕਟਰੀ ਸਾਹਿਬ ਦੇ ਨਾਲ ਮੀਟਿੰਗਾਂ ਕਰਕੇ ਆਇਆ। ਔਰ ਤੁਸੀਂ ਦੇਖਦੇ ਹੋਵੋਗੇ ਉੱਪਰ ਅਸੀਂ ਟੋਲ ਫ੍ਰੀ ਨੰਬਰ ਦਿੱਤਾ ਵਾ। ਕੋਈ ਵੀ ਸਾਨੂੰ ਅਗਰ ਜਲੰਧਰ ਤੋਂ, ਲੁਧਿਆਣੇ ਤੋਂ, ਪੂਰੇ ਪੰਜਾਬ ਤੋਂ ਕਿਤੋਂ ਵੀ ਫੋਨ ਕਰਦਾ ਵਾ ਤੇ ਸਾਡੀਆਂ ਟੀਮਾਂ ਉੱਥੇ ਜਿਹੜਾ ਵਾ ਪਹੁੰਚ ਜਾਂਦੀਆਂ ਵਾ। ਉਸੇ ਟਾਈਮ ਪਹੁੰਚ ਕੇ ਤੇ ਅਸੀਂ ਲੋਕਾਂ ਨੂੰ ਰਾਸ਼ਨ ਦਿੰਦੇ। ਹੋਰ ਵੀ ਜਿਹੜਾ ਜ਼ਰੂਰਤ ਦਾ ਸਮਾਨ ਹੈ ਉੱਥੇ ਪਹੁੰਚਾਇਆ ਜਾਂਦਾ ਵਾ। ਜਿੱਦਾਂ ਤੁਸੀਂ ਦੇਖਿਆ ਵੀ ਅਸੀਂ ਜਿਹੜਾ ਪੈਕੇਟ ਬਣਾ ਰਹੇ ਹਾਂ ਉਹ ਦੋ ਤੋਂ ਤਿੰਨ ਹਜ਼ਾਰ ਰੁਪਏ ਦਾ ਪੈਕੇਟ ਹੈਗਾ। ਉਹਦੇ ਵਿੱਚ ਪੂਰੇ ਮਸਾਲੇ, ਚਾਵਲ, ਦਾਲਾਂ, ਹੋਰ ਜਿਹੜਾ ਜ਼ਰੂਰਤੀ ਘਰ ਦਾ ਸਮਾਨ ਹੈ ਉਹ ਵੀ ਅਸੀਂ ਦੇ ਰਹੇ। ਨਾਲ ਜੋ ਸਾਡੀਆਂ ਲੇਡੀਜ਼ ਭੈਣਾਂ ਉਹਨਾਂ ਦੇ ਜਿਹੜੇ ਕੋਈ ਸਮਾਨ ਜ਼ਰੂਰੀ ਉਹ ਵੀ ਅਸੀਂ ਦੇ ਰਹੇ ਹਾਂ, ਦਵਾਈਆਂ ਦੇ ਰਹੇ ਹਾਂ, ਨਾਲ ਤਰਪਾਲਾਂ ਦੇ ਰਹੇ ਹਾਂ, ਮੱਛਰਦਾਨੀਆਂ ਦੇ ਰਹੇ ਹਾਂ। ਔਰ ਹੋਰ ਵੀ ਜਿਹੜੀਆਂ ਡਿਮਾਂਡ ਸਾਨੂੰ ਆ ਰਹੀਆਂ ਵਾ ਤੇ ਅਸੀਂ ਉਹ ਉਹਨਾਂ ਨੂੰ ਪੂਰਾ ਕਰਨ ਦੇ ਵਿੱਚ ਆਪਣੀ ਪੂਰੀ ਕੋਸ਼ਿਸ਼ ਕਰ ਰਹੇ ਹਾਂ।
ਗੌਰਵ ਜੀ, ਰਾਸ਼ਨ ਤਾਂ ਹਰ ਕੋਈ ਇੱਥੇ ਲੈ ਕੇ ਪਹੁੰਚ ਰਿਹਾ, ਪਰ ਜਦੋਂ ਕਹਿ ਰਹੇ ਨੇ ਕਿ ਜਦੋਂ ਪਾਣੀ ਘਟੇਗਾ, ਕਈਆਂ ਦੇ ਮਕਾਨ ਢਹਿ ਗਏ ਨੇ ਜਾਂ ਕਈਆਂ ਦੇ ਅਹ, ਜਿਹੜਾ ਆਰਥਿਕ ਸਥਿਤੀ ਬਹੁਤ ਜ਼ਿਆਦਾ ਵਿਗੜ ਗਈ, ਉਦੋਂ ਬਹੁਤ ਜ਼ਿਆਦਾ ਲੋੜ ਪਵੇਗੀ, ਤੇ ਉਹਨੂੰ ਲੈ ਕੇ ਕੀ ਪਲੈਨਿੰਗ ਹੈ?
ਜੀ, ਉਹਦੇ ਲਈ ਸਾਡੇ ਜਿੱਦਾਂ ਆਤਮਿਕ ਪਿਤਾ Pastor Ankur Narula ਜੀ ਨੇ, ਉਹਨਾਂ ਪਿੱਛੇ ਵੀ ਕਈ ਪਰਿਵਾਰਾਂ ਨੂੰ ਪੂਰੇ ਪੰਜਾਬ ਦੇ ਵਿੱਚ ਧਰਮਜਾਤ ਤੋਂ ਉੱਠ ਕੇ ਲੋਕਾਂ ਦੇ ਘਰ ਬਣਾ ਕੇ ਦਿੱਤੇ ਆ। ਜਿਨ੍ਹਾਂ ਦਾ ਕੋਈ ਵੀ ਨੁਕਸਾਨ ਹੋਇਆ ਵਾ ਉਹਨਾਂ ਦੇ ਵਿੱਚ ਜਿਹੜੀ ਸੰਭਵ ਜਿਹੜੀ ਸੇਵਾ ਹੈਗੀ ਉਹ ਵੀ ਅਸੀਂ ਕਰਾਂਗੇ। ਔਰ ਜਦੋਂ ਇਹ ਮਹਾਮਾਰੀ ਜਦੋਂ ਫੈਲਣੀ ਆ, ਜਦੋਂ ਪਾਣੀ ਘਟਣਾ ਵਾ, ਜਿਹੜੇ ਡੰਗਰ ਮਰੇ ਆ ਜਾਂ ਕੋਈ ਹੋਰ ਜਿਹੜੇ ਜਾਨਵਰ ਮਰੇ, ਉਹਨਾਂ ਦੀ ਜਿਹੜੇ ਨਾਲ ਜਿਹੜੀ ਮਹਾਮਾਰੀ ਜਿਹੜੀ ਫੈਲਣੀ, ਉਹਦੇ ਲਈ ਅਸੀਂ ਟੀਮਾਂ ਪਹਿਲਾਂ ਤੋਂ ਹੀ ਬਣਾ ਰਹੇ ਹਾਂ। ਜਿਹੜੀਆਂ ਡਾਕਟਰਾਂ ਦੀਆਂ ਟੀਮਾਂ ਸਾਡੀਆਂ ਹਰ ਇੱਕ ਜ਼ਿਲ੍ਹੇ ਦੇ ਵਿੱਚ ਜਾ ਕੇ ਹਰ ਗਰਾਊਂਡ ਲੈਵਲ ਤੇ ਜਾ ਕੇ ਸੇਵਾ ਕਰਨਗੀਆਂ ਔਰ ਦਵਾਈਆਂ ਦੀਆਂ ਸੇਵਾ ਜਾਂ ਹੋਰ ਵੀ ਜਿਹੜੇ ਜ਼ਰੂਰਤ ਦਾ ਕੋਈ ਸਮਾਨ ਹੋਏਗਾ ਉਦੋਂ ਵੀ ਲੋਕਾਂ ਤੱਕ ਪਹੁੰਚਦਾ ਕਰ ਦਿੱਤਾ ਜਾਏਗਾ।
ਤੁਸੀਂ ਮਿਨੋਰਟੀ ਕਮਿਸ਼ਨ ਦੇ ਚੇਅਰਮੈਨ ਵੀ ਹੋ, ਐਜ਼ ਅ ਚੇਅਰਮੈਨ ਹੋਰ ਮਿਨੋਰਟੀ ਕਮਿਸ਼ਨ ਵੱਲੋਂ ਕੀ ਕੀ ਉਪਰਾਲੇ?
ਜੀ, ਮੈਂ ਮੇਰੇ ਧਿਆਨ ਦੇ ਵਿੱਚ ਨਾ ਇੱਕ ਮਸਲਾ ਆਇਆ ਸੀ ਕਿ ਪਿਛਲੇ ਦਿਨਾਂ ਦੇ ਵਿੱਚ ਕੋਈ ਲੋਕ ਧਰਮ ਨੂੰ ਲੈ ਕੇ, ਜਾਤ ਨੂੰ ਲੈ ਕੇ ਗੱਲ ਕਰ ਰਹੇ ਨੇ। ਕੋਈ ਮੇਰੇ ਕੋਲ ਵੀਡੀਓ ਵੀ ਆਈਆਂ ਸੀ ਔਰ ਮੇਰੇ ਮਿਨੋਰਟੀ ਕਮਿਸ਼ਨ ਦੇ ਵਿੱਚ ਮੇਰੇ ਕੋਲ ਕੰਪਲੇਂਟਾਂ ਵੀ ਆਈਆਂ ਵੀ ਕੋਈ ਧਰਮ ਜਾਤ ਨੂੰ ਲੈ ਕੇ ਲੋਕ ਗੱਲ ਕਰ ਰਹੇ ਨੇ। ਔਰ ਉਹਨਾਂ ਦੇ ਉੱਪਰ ਮੇਰੀ ਕੱਲ ਡੀਜੀਪੀ ਸਾਹਿਬ ਨਾਲ ਮੀਟਿੰਗ ਹੋਈ ਆ। ਔਰ ਜਿਹੜੇ ਵੀ ਲੋਕ ਧਰਮ ਦਾ ਨਾਮ ਲੈ ਕੇ ਜਾਂ ਜਾਤ ਦਾ ਨਾਮ ਲੈ ਕੇ ਕੋਈ ਵਿਤਕਰਾ ਕਰਨਗੇ, ਕਿਉਂਕਿ ਜਿਹੜੀ ਮਹਾਮਾਰੀ ਆ ਇਹ ਸਾਰੇ ਲੋਕਾਂ ਦੇ ਉੱਪਰ ਪਈ ਹੈ, ਧਰਮ ਜਾਤ ਤੇ ਨਹੀਂ ਕਿਸੇ ਤੇ ਵੀ ਪਈ। ਔਰ ਜਿਹੜਾ ਕੋਈ ਧਰਮ ਜਾਤ ਨੂੰ ਲੈ ਕੇ ਟਾਰਗੇਟ